ਲੈ ਪਾਪਾ ਨੂੰ ਦੇ ਦੋ। ਤੈਨੂੰ ਇੱਧਰ ਫੜੀ ਇਹਨੂੰ ਜਰਾ, ਫੜੀ ਓਏ, ਫੜੀ ਜਰਾ, ਫੜੀ। ਫੜਾ ਵਟਾ, ਵਟਾ ਫੜਾ, ਵਟਾ ਫੜਾ।
ਹੱਥ 'ਚ ਕੀ ਆ?
ਕਹਿੰਦੇ ਖੀਰਾ ਖਾ ਲੈਣਾ ਚਾਹੀਦਾ, ਸਿਹਤ ਲਈ ਚੰਗਾ ਹੁੰਦਾ ਇਹ। ਨਾਲੇ ਡੈਡੀ ਹੁਣਾਂ ਦੇ ਉੱਧਰ ਬੀਜੇ ਆ ਤੇ ਡੈਡੀ ਲੈ ਆਉਂਦੇ ਹੁੰਦੇ। ਮੈਂ ਕਿਹਾ ਤਿੰਨਾਂ ਤਿੰਨਾਂ ਚੌਹਾਂ ਦਿਨਾਂ ਬਾਅਦ ਨਾ ਖੀਰੇ ਇੱਕ ਦੋ ਲੱਥ ਹੀ ਜਾਂਦੇ ਆ, ਡੈਡੀ ਲੈ ਆਉਂਦੇ। ਨਾਲੇ ਬਿਨਾਂ ਖਾਦ ਤੋਂ ਬਣੇ ਹੋਏ ਆ, ਖਾਣੇ ਚਾਹੀਦੇ। ਹਾਂ, ਮਸਾਲਾ ਪਾਇਆ। ਬਰਗਰ ਲਿਆਂਦਾ ਸੀ ਕੱਲ੍ਹ ਸ਼ਾਮ ਦਾ ਤੇ ਫਿਰ ਉਹ ਡੈਡੀ ਨੇ ਖਾਧਾ ਨਹੀਂ ਤੇ ਹੁਣ ਗਰਮ ਕਰ ਰਿਹਾ ਮੈਂ ਇਹਦੇ ਵਿੱਚ ਰੱਖ ਕੇ। ਉੱਦਾਂ ਮਤਲਬ ਸਮੈਲ ਨਹੀਂ ਆਉਂਦੀ, ਸਹੀ ਹੈ, ਠੀਕ ਹੈ ਜੇ। ਗਰਮ ਬਹੁਤ ਹੋ ਗਿਆ ਮੀਆਂ ਬਰਗਰ ਜਿਹਾ। ਉਹ ਤੇਰੀ ਭਲੀ ਹੋ ਜੇ, ਚੰਗਾ ਗਰਮ। ਹਾਂ। ਲੈ ਵੀ ਡੈਡੀ ਜੀ, ਖਾ ਲਓ, ਆ ਲਓ।
ਖਾ ਲੈਣ ਜੀ। ਤੇ ਫਿਰ ਭੁੜਕਦੀ ਫਿਰਦੀ ਐਵੇਂ।
ਠੰਡਾ ਹੀ ਹੈ ਨਾ?
ਪਤਾ ਨਹੀਂ, ਗਰਮੀ ਬੜਾ ਆ।
ਗਰਮ ਬਹੁਤ ਹੈ, ਇਹ ਚੀਜ਼ ਹੁੰਦੀ, ਖਾ ਲਓ। ਦਾਦਾ ਚੀਜੀ ਲੈ ਕੇ ਆਏ ਤੇ ਕਿੰਨੀ ਖੁਸ਼ ਹੋਈ ਉਹ। ਅਬ ਦੇਤੀ, ਬਾਕੀ ਲੈ ਗਿਆ ਚੁੱਕ ਕੇ ਲੁਕਾ ਕੇ ਰੱਖਣ ਵਾਸਤੇ, ਉਹ ਲੈ ਗਿਆ।
ਕਿੰਨੇ ਖਾਣੀਆਂ?
ਜਾਣਾ ਨਹੀਂ ਹੋਣਾ ਕਿਸੇ ਬੰਨੇ? ਚਲੋ ਚੱਲੀਏ। ਉਧਰ ਕਾਬਲੇ ਨੂੰ ਨਾ ਕਰਨ ਦੀ ਪੰਗੇ ਚ ਲੈਣ ਦੀ। ਵੇਖੀ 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 ਕਰਦੀ, ਵੇਖਿਓ। ਉਹ ਅੱਡੀਆਂ ਲਾ ਚੁੱਕਿਆ।
ਇੱਥੋਂ ਕਰੀ, ਇੱਥੋਂ।
ਲੈ ਵੀ ਸਲਾਹ ਮਸ਼ਵਰਾ ਚੱਲ ਰਿਹਾ ਵਾ ਕਿਰਨ ਦੀਦੀ ਹੁਣਾਂ ਨੂੰ ਆਪਾਂ ਕਿੱਦਣ ਬੁਲਾਉਣਾ ਵਾ। ਆਪਾਂ ਤੇ ਵੈਸੇ ਬੁਲਾਉਣ ਨੂੰ ਹਾਂ ਕਰਨ ਦੇ ਵੀ ਜਿੱਦਣ ਮਰਜ਼ੀ ਆ ਜਾਓ, ਪਰ ਉਹਨਾਂ ਦੀ ਢਿੱਲ ਆ, ਕਹਿੰਦੇ ਬਸ ਦੋ ਕੁ ਦਿਨ ਰੁਕ ਜਾਓ ਅਜੇ।
ਕੱਲ ਭਾਵੇਂ।
ਕੱਲ ਜਾਂ ਪਰਸੋਂ ਜਾਂ ਚੌਥੇ ਨਾ, ਤਿੰਨਾਂ ਦਿਨਾਂ ਦੇ ਵਿੱਚ ਵਿੱਚ ਆਉਣਾ ਉਹਨਾਂ ਨੇ।
ਪਰਸੋਂ ਵਾਲੀ ਕੱਲਿਆਂ ਨੂੰ ਆਉਣਾ।
ਸੋ ਮੰਗਲਵਾਰ ਆਉਣਾ ਦੋਵੇਂ ਜਣੇ ਕਿ ਸੋਮਵਾਰ ਆਉਣਾ ਆ? ਸੋਮਵਾਰ। ਨਹੀਂ ਨਹੀਂ, ਉਹ ਨਹੀਂ ਖੋਲਣਾ। ਆ ਜਾ, ਆ ਜਾ, ਆ ਜਾ ਇੱਧਰ। ਨਾ, ਹਾਂ। ਉਹ ਉਹਨੂੰ ਕਰਦੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਹਾਂ ਕਿਰਨ ਦੀਦੀ ਦੇ ਬੇਟੇ ਵਾਸਤੇ, ਹਰਫਤਿਹ ਸਿੰਘ ਵਾਸਤੇ ਚੱਲੇ ਹਾਂ ਆਪਾਂ ਕੱਪੜੇ ਲੈਣ ਵਾਸਤੇ, ਆਪਣੇ ਭਾਣਜੇ ਵਾਸਤੇ। ਕਈ ਜਣੇ ਕਹਿੰਦੇ ਤੁਹਾਡਾ ਕੁਛ ਨਹੀਂ ਲੱਗਦਾ, ਸਾਡਾ ਭਾਣਜਾ ਲੱਗਦਾ। ਭਾਣਜੇ ਵਾਸਤੇ ਮੈਂ ਚੱਲਿਆ ਕੱਪੜੇ ਲੈਣ ਤੇ ਥੋੜ੍ਹੇ ਖਿਡੌਣੇ ਲੈ ਆਵਾਂਗਾ ਉਹਦੇ ਵਾਸਤੇ, ਕਿਉਂਕਿ ਉਹਨਾਂ ਨੇ ਘਰੇ ਆਉਣਾ ਆ ਕਾਕੇ ਨੂੰ ਲੈ ਕੇ ਦੋਵਾਂ ਤਿੰਨਾਂ ਦਿਨਾਂ ਤੱਕ। ਤੇ ਕੁਝ ਹੋਰ ਸਮਾਨ ਆ, ਦੀਦੀ ਵਾਸਤੇ ਸੂਟ ਲੈ ਆਵਾਂਗੇ, ਇੱਕ ਦੋ ਹੋਰ ਚੀਜ਼ਾਂ ਨੇ, ਉਹ ਲੈ ਆਵਾਂਗੇ ਆਪਾਂ। ਚੱਲੀਏ? ਸੋ ਚਲੋ, ਮੰਮੀ ਵੀ ਰੈਡੀ ਹੋ ਗਏ ਨੇ ਤੇ ਮੰਮੀ ਨੂੰ ਵੀ ਨਾਲ ਲੈ ਜਾਂਦੇ ਆ।
ਨਜ਼ਰ।
ਹਰਗੁਣ ਸੁੱਤੀ ਆ, ਉਹ ਡੈਡੀ ਲੱਗੇ ਉਹਨੂੰ ਛੱਡ ਦਿੱਤਾ। ਹੁਣ ਖੁੱਲ ਜਾਣੀ, ਖੋਲ ਲਾ, ਖੋਲ ਲਾ, ਖੋਲ ਲਾ। ਬਾਇਓ। ਮੈਂ ਵੀ ਦੇਖਣ ਆ ਗਏ ਆ ਕਾਕੇ ਵਾਸਤੇ ਸੂਟ।
ਕਿਆ ਜੀ, ਇਹ ਡਬਲ ਜੀ।
ਉਹਨਾਂ ਆਉਣਾ ਸੋਮਵਾਰ ਜਾਂ ਮੰਗਲਵਾਰ।
ਆਉਣਗੇ?
ਸੋਮਵਾਰ ਜਾਂ ਮੰਗਲਵਾਰ, ਹਾਂਜੀ ਹਾਂਜੀ।
ਮੇਰੇ ਕੋਲ?
ਨਹੀਂ ਨਹੀਂ, ਉਧਰ ਘਰੇ।
ਅੱਛਾ।
ਹਾਂ, ਉਸ ਤੋਂ ਬਾਅਦ ਫ੍ਰੀ ਆ ਉਹ, ਮੁੜ ਕੇ ਫ੍ਰੀ ਆ।
ਠੀਕ ਹੈ, ਉਸ ਤੋਂ ਬਾਅਦ ਹੀ ਕਰਾਵਾਂਗੇ।
ਹਾਂ ਆ ਘਰੇ ਉਧਰੋਂ ਹੋਏ ਉਧਰ ਆਪਣੇ ਪਿੰਡ।
ਹੋਇਆ। ਠੀਕ ਹੈ ਤਾਂ।
ਹੋਰ ਇਸ ਤਰ੍ਹਾਂ ਚ ਵਿਖਾ ਜਿਵੇਂ ਦੋ
ਭਾਜੀ ਕਿੱਥੇ ਗਏ?
ਦੋ ਕੀ ਮਤਲਬ?
ਜਿਵੇਂ ਦੋ ਵਾ ਇਸ ਤਰ੍ਹਾਂ ਇੱਕ ਦੇ ਵਿੱਚ।
ਇੱਕ ਦੇ ਵਿੱਚ ਆਹ।
ਹਾਂ, ਹੋਰ ਦਿਖਾ ਦੋ ਨਾ ਕਲਰ ਉਹ।
ਕਲਰ ਇਹ 'ਚ ਹੈਗੇ ਸੀ ਤਿੰਨ।
ਕਲਰ ਬੜੇ ਕਹਿੰਦੀ ਆ, ਕਲਰ ਹੋਰ ਹੈਗੇ।
ਮੰਮੀ ਕਹਿੰਦੇ ਵਾਈਟ ਬੜੇ ਹੋ ਗਏ ਨੇ।
ਹੂੰ।
ਡਬਲ ਚ ਤੇ ਇਹੀ ਹੋਣੇ ਜੇ, ਬਾਕੀ ਹੋਰ ਵੇਖ ਲਓ।
ਆ ਵੀ ਲੈ ਗਏ ਹੋਣੇ।
ਆਹ ਇਹ ਲੈ ਗਈ।
ਉਹ।
ਉਹ ਛੋਟੇ ਬੱਚੇ ਦੇ ਉਧਰ ਪੁੱਛ ਕੀ ਲੈਣਾ ਹੈ।
ਅੱਗੇ ਹੋ ਜਾ ਮੰਮੀ, ਅੱਗੇ।
ਹਾਂ।
ਹੋ ਗਿਆ ਤੁਹਾਡਾ ਕਲੀਅਰ?
ਹਾਂਜੀ, ਹੋ ਗਿਆ। ਮੈਂ ਕਿਹਾ ਫਿਰ ਤੇ ਮੈਨੂੰ ਚਾਹੀਦਾ ਰੈਸਟ ਕਲਰ।
ਰੰਗ
ਸੋਹਣਾ ਆਹ ਲੈ, ਸੋਹਣਾ ਨਾ ਕਲਰ।
ਉੱਥੇ ਵੇਖੋ, ਝਾਤੀ ਮਾਰੋ, ਹੈਗਾ ਹੈ।
ਹਾਂ ਠੀਕ ਹੈ, ਲੈ ਲਓ ਲੈ ਲਓ।
ਪਰ ਮੈਨੂੰ ਚਾਹੀਦਾ ਵਾ।
ਵੱਡਾ।
ਦੇਖੋ, ਅੱਧੀਆਂ ਵਾਲੇ ਸਹੀ ਰਹੂਗਾ ਸਹੀ ਹਨਾ ਹਾਲੇ ਆਈ ਪੈ
ਉਦੋਂ ਇੱਕ ਇੱਧਰ ਆਂਦਾ ਸੂਟ
ਸਹੀ।
ਹੀ ਜਾਣੀ ਹੁਣ।
ਪਸੰਦ ਕਰਨ ਡੇ ਸੀ ਕਿ ਤੁਸੀਂ ਦੇਣਾ ਤੇ ਦੇਣਾ, ਦੀਦੀ ਕਰਨ ਡੇ।
ਕਿਦਾਂ? ਉਹ ਆ ਵੇਖ ਲੈ, ਕਹਿੰਦੇ ਦੀਦੀ ਆ ਪਸੰਦ ਕਰਨ ਦੇ ਉਦੋਂ ਸੂਟ।
ਉਦੋਂ ਪਸੰਦ ਕਰਨ ਡੇ, ਪਰ ਦੂਜਾ ਲੈ ਲਿਆ ਜੇ ਤੁਸੀਂ ਇਹਨਾਂ ਚੋਂ ਲੈਣਾ ਤਾਂ ਲੈ ਲਓ।
ਆਹ ਪਸੰਦ ਕਰ ਲਿਆ।
ਰੈਸ਼ ਕਲਰ ਵੀ ਹੈਗੀ ਇੱਥੇ।
ਉਹ ਰੈਸਟ ਕਲਰ ਉਹਨੂੰ ਦਿਖਾਓ ਚਾਹੇ ਟਮਾਟਰੀ ਕਲਰ ਹੋਏ।
ਹੂੰ।
ਉਹਦੇ ਲਈ ਸ਼ੋਪਿੰਗ ਹੋ ਰਹੀ ਲੱਗਦੀ।
ਕਿਹੜਾ ਆ?
ਹਾਂ, ਇਹ ਨੀ ਸਹੀ।
ਨਹੀਂ ਸਹੀ। ਹਾਂਜੀ ਹਾਂਜੀ ਹਾਂਜੀ।
ਹੋਰ ਦਿਖਾਓ ਚਾਚੂ, ਪਸੰਦ ਹੀ
ਹਾਂ, ਉਹਨੇ ਆਪਣਾ ਕਾਕੇ ਨੇ ਆਉਣਾ ਨਾ ਪਹਿਲੀ ਵਾਰੀ ਘਰੇ।
ਹਾਂਜੀ।
ਪਹਿਲੀ ਵਾਰੀ ਆਣਾ ਹੈ, ਮਾਮਾ ਇਹਦੇ ਲੱਗੇ ਆ ਕੰਮ ਲੈਣ।
ਹਾਂਜੀ ਹਾਂਜੀ।
ਸਾਈਜ਼ ਛੋਟਾ ਇਹਦੇ ਤੋਂ ਹਨਾ,
ਹਾਂਜੀ ਹਾਂਜੀ।
ਹੂੰ
ਇਹ ਵੱਡਾ ਵਾ।
ਕਿੱਦਾਂ, ਠੀਕ ਹੈ?
ਦੇ ਭਾਈ, ਲਫਾਫਾ ਦਿਓ।
ਸਾਈਜ਼ ਮੈਂ ਕਿਹਾ।
ਸਾਦੇ ਹਿਸਾਬ ਕਰਦੇ ਦੇ ਦੇ।
ਸਾਈਜ਼ ਜ਼ੀਰੋ ਸਾਈਜ਼ ਹੀ ਆ, ਠੀਕ ਹੈ। ਸਾਈਜ਼ ਤੇ ਉਹਦਾ ਵੱਡਾ ਆ ਕਿ ਨਹੀਂ?
ਠੀਕ ਜੀ, ਤੁਸੀਂ
ਹੂੰ ਹੂੰ।
ਅਗਲੀਆਂ ਗਰਮੀਆਂ ਸਹੀ, ਫਿਰ ਹੋਰ ਕੀ ਆ।
ਪਸੰਦ ਕਰ ਲਓ, ਤੁਹਾਨੂੰ ਪਤਾ ਮੈਨੂੰ ਵੀ ਪਤਾ।
ਨਹੀਂ, ਐ ਹੁਣ ਹੀ ਆ ਜਾਣਾ ਉਹਨੂੰ ਥੋੜੇ ਅਗਲੇ
ਹੁਣ ਹੀ ਆ ਜਾਣਾ।
ਉਹਨਾਂ ਕਾ ਰੀਝ ਤੇ ਲਾ ਲਿਓ, ਪਾ ਦਿਓ ਦੋ ਚਾਰ ਹੀ ਪੈ ਜੇ, ਬਸ ਪੈਸੇ ਪੂਰੇ ਹੋ ਜਾਂਦੇ
ਸਾਲ ਨੂੰ।
ਲਿਫਾਫਾ ਦੇ ਦਿਓ।
ਬਸ। ਠੀਕ ਠੀਕ ਹੈ।
ਅਸੀਂ ਵੀ ਹਰਗੁਣ ਨੂੰ ਇਹੋ ਜਿਹੇ ਨੀ ਪਾਏ ਸੀ ਇੱਕ ਦੋ।
ਕੋਟ ਸੈੱਟ ਦੇ ਆਇਆ ਇੱਕ, ਬਸ ਥੋੜਾ ਗਾਂਹ ਹੋ ਕੇ ਪਾ ਲੇਗਾ।
ਦਿਖਾ ਦਿਓ, ਦਿਖਾਓ ਦਿਖਾਓ ਕੋਟ ਸੈਟ।
ਕਲਰ ਹੈਗੇ 200। ਨਵਾਂ ਆਇਆ ਕੋਟ ਸੈੱਟ।
ਕਰ ਚੈੱਕ। ਕਿਉਂ ਓ ਜੀ, ਇਹ ਸ਼ੇਰਾ ਬੜਾ ਪਿਆਰਾ ਵਾਕਿਆ ਹੀ।
ਇਹ ਚ ਰੰਗ ਮਿਲ ਜਾਣਗੇ ਹੋਰ।
ਕਲਰ ਹੈ ਨਹੀਂ, ਉਹ ਛੋਟਾ ਨਹੀਂ ਹੈ।
ਹੈ ਨਹੀਂ, ਗਾਂਹ ਪਾਇਆ ਨਾ।
ਕੁਛ ਨੀ ਹੁੰਦਾ, ਗਾਂ ਗਾਂ ਹੋ ਕੇ ਪਾਲੂਗਾ ਯਾਰ, ਲੈ ਲੈਨੇ, ਬੜਾ ਸੋਹਣਾ ਹੀ ਆ ਹੈ।
ਕੋਟ ਸੈੱਟ ਵਧੀਆ ਚੀਜ਼ ਉਹ
ਬੜਾ ਸੋਹਣਾ।
ਨਾ, ਜਦੋਂ ਉਹਨਾਂ ਨੇ ਸਿਆਣਾ ਹੋਣਾ, ਸਰਦੀਆਂ ਆ ਜਾਣੀਆਂ ਨਾ।
ਲਿਓ, ਹੁਣ ਕੱਪੜੇ ਥੋੜੇ ਵੱਡੇ ਲਿਓ,
ਸਰਦੀਆਂ ਆ ਜਾਣੀਆਂ।
ਤੇ ਉਦੋਂ ਅਗਲੀਆਂ ਗਰਮੀਆਂ 'ਚ ਕਿੰਨਾ ਵੱਡਾ ਆ,
ਵੱਡੇ ਲਿਓ।
ਆ ਜਦੋਂ ਉਹਨੇ ਏਡਾ ਨੂੰ ਰਹਿਣਾ, ਫਿਰ ਸਰਦੀਆਂ ਆ ਜਾਣੀਆਂ ਵਾ।
ਕਿੱਡਾ ਵੱਡਾ ਵਾ ਅਗਲੀਆਂ ਗਰਮੀਆਂ 'ਚ
ਹੈ ਕਿਹੜਾ?
ਹਨਾ। ਪਰ ਸੋਹਣਾ ਬੜਾ ਲੱਗਾ ਈ ਵਾਕਿਆ ਹੀ ਹਨਾ।
ਕਾਟਨ ਦੁਪੱਟੇ ਹੈਗੇ ਬਾਹਰ ਲੱਗੇ, ਪਲੇਨ ਵੀ ਲੱਗੇ।
ਉਦੋਂ ਨੂੰ ਹੋਰ ਆ ਜਾਣਾ ਹਨਾ ਸਾਈਜ਼।
ਇਹ ਰੰਗ ਲਾਵਾਂ।
ਓਏ
ਕਲਰ ਆ ਵੀ ਸੋਹਣਾ ਵਾ।
ਹੂੰ।
ਕਲਰ ਬੜੇ ਪਿਆਰੇ ਹੈ, ਵੱਡੇ ਲੈ ਲਓ ਯਾਰ, ਅਗਲੀਆਂ ਗਰਮੀਆਂ ਪਾਲੂ, ਸੋਹਣਾ ਬੜਾ
ਸਿਆਣੀ ਕਿੰਨੀ ਕਾ
ਨਹੀਂ, ਅਗਲੀਆਂ ਚ ਵੀ ਆਉਣਾ, ਅਗਲੇ
ਹੀ।
ਲੱਤਾਂ ਬਾਂਹ ਬੰਦੀ ਆ।
ਸਿਆਣਾ ਹੋ ਜਾਣਾ।
ਸਿਆਣੀ ਤੇ ਉਹਨੇ ਕਹਿੰਦੇ ਹਾਂ।
ਆ ਗਿਆ ਪਸੰਦ ਸੰਦੀਪ ਨੂੰ ਆਹ
ਇੱਕ ਆਹ ਲੈ
ਕਿੰਨੇ ਪੈਸੇ?
ਵਾਲਾ ਹੈ, ਇਹ ਵੀ ਵੱਡਾ ਹੈ। ਚਾਚਾ ਜੀ ਕਹਿੰਦੇ ਭਾਵੇਂ ਸਾਲ ਬਾਅਦ ਚੇਂਜ ਕਰਾ ਲਿਓ।
ਬਸ ਸਾਲ ਬਾਅਦ ਗੱਲ ਬੋਲ। ਇੱਕ ਕਿੰਨਾ?
ਲੈ ਕਿਉਂ, ਇਹ ਆਪਣੀ ਦੁਕਾਨ ਹੈ, ਜਦੋਂ ਮਰਜ਼ੀ ਚੇਂਜ ਕਰਾ ਲਓ ਹੈ।
100, 140, 200 ਰੁਪਏ ਉਹਨੇ ਜਾ ਜਾਣੇ ਕਿ ਕੋ ਜੇ ਇਹਨਾਂ ਚ ਰੰਗ ਪਸੰਦ ਕਰਨੇ ਗੱਲ ਆ, ਜਾ ਰੰਗ ਵਿਖਾ ਦੇ ਜਿਹੜੇ ਕਹਿੰਦੇ, ਜਾ ਵਿਖਾ ਦੇ।
ਥੋੜੇ ਰੰਗ ਕੱਢਿਓ ਡਾਰਕ ਆ ਜਿਹੜੇ।
ਬਸ ਹੋ ਗਏ ਪਸੰਦ? ਕਿੰਨੇ ਹੋ ਗਏ?
ਇੱਕ ਉਹ ਆਫ ਵਾਈਟ ਕੱਢ ਦਿਓ।
ਇੱਕ ਦੋ।
ਆ ਵੀ ਵੱਡਾ ਹੋਣਾ ਮੰਮੀ।
ਨਾ ਲਓ।
ਹਾਂ, ਹੈ ਤੇ ਵੱਡਾ ਹੀ ਉਹਦਾ।
ਫਿਰ ਮੈਂ ਇੱਕ ਤੇ ਪਵੇ ਨਾ।
100 ਰੁਪਏ। ਹੋ ਜਾ।
ਹੈ ਤੇ ਵੱਡਾ ਆ। ਇੱਕ ਆਹ ਵਾਲਾ ਕਰ ਲਿਆ ਸੰਦੀਪ ਨੇ, ਆਹ ਵਾਲਾ।
100 ਵਾਲਾ ਟਾਵਲ।
ਇਹਦਾ ਨਿੱਕਰ ਆਹ ਵਾਲੀ ਆ?
ਹੂੰ।
ਅੱਛਾ, ਸਹੀ ਹੈ, ਠੀਕ ਹੈ ਫਿਰ।
ਪੰਜ ਕੱਪੜੇ ਕਰਨੇ।
ਹੂੰ।
ਟਾਵਲ ਟੂਵਲ।
ਆਹ ਟਾਵਲ ਦਿਖਾ ਦਿਓ ਇੱਕ।
ਟਾਵਲ ਦੇ।
ਆ ਚੰਗਾ ਜਿਹਾ ਨਰਮ ਜਿਹਾ
ਇਹ ਆਈ ਹੈ ਤੇ ਮੈਨੂੰ ਕਲਰ ਦਾ ਕਲਰ ਕਿਹੜਾ ਮੈਂ ਲਵਾਂ, ਮੈਂ ਬਣਵਾ ਦੇਣੀ,
ਟਾਵਲ।
ਕਲਰ ਸਕਿਨ ਪਿੰਕ ਤੇ
ਬਣਾ ਦੇਣੀ ਤੈਨੂੰ ਮੈਂ।
ਇਹ ਅੱਗੇ ਵੀ ਖੜੇ ਉਹਨਾਂ ਨੇ।
ਕਿਹੜਾ ਆਹ ਵਾਲਾ? ਆਹ ਵਾਲਾ, ਉਹ ਦੋਵੇਂ ਹੈਗੇ ਆ?
ਆਹ ਉੱਪਰਲਾ ਦੇ ਟਾਵਲ
ਦੋਵੇਂ ਹੈਗੇ।
ਲੈ ਫੇਰ ਹੁਣ ਕਲਰ ਤੇ ਪੈ ਗਿਆ ਪੰਗਾ ਹੁਣ।
ਉਹਨਾਂ ਨੂੰ ਦਿਖਾ ਦੇ ਸੌ ਬੜਾ ਬੜਾ ਉਹ ਬਣਾ ਲਾ।
ਹਾਂ, ਕਾਟਨ ਜਿਹੇ ਚ ਚਾਹੀਦਾ ਵਾ।
ਪਿੰਕ ਵੀ ਹੈਗਾ ਉਹਨਾਂ ਕੋਲ। ਆਹੋ,
ਇਹ ਕਾਟਨ ਜੀ ਆ ਥੜੇ ਵਾਲਾ
ਪਿੰਕ ਵੀ ਹੈਗਾ।
ਤਿੰਨੇ ਹੀ ਹੈਗੇ। ਗ੍ਰੇ ਵੀ
ਫੇਰ ਹੁਣ
ਵਧੀਆ ਲੈਣਾ ਫਿਰ 200-250 ਰੇਂਜ ਚ ਚੱਲ ਜਾਏਗਾ।
ਹੈਗਾ।
ਲੈ ਵੀ ਇੱਕ ਆਹ ਟਾਵਲ ਕਰ ਲਿਆ ਵਾ। ਨਹੀਂ, ਆਹ ਨਹੀਂ, ਆਹੋ ਆਹ ਕਲਰ ਆਹ ਹੈਗਾ, ਆਹ ਸਹੀ ਹੈ
ਮੈਂ ਤਾਂ ਬਣਾ ਕੇ
ਬਣਾ ਕੇ
ਹਨਾ?
ਆ ਪਾ ਲਓ।
ਦੋਨਾਂ ਚ ਇੱਕ ਹੋਰ ਦੇ।
ਆਹ ਠੀਕ ਹੈ ਨਾ, ਮਿੱਕੀ ਮਾਊਸ ਜਿਹਾ ਉੱਤੇ ਵਖਿਆ
ਹੂੰ, ਆਹ ਬਹੁਤ।
ਆਹ ਠੀਕ ਹੈ, ਪਰ ਨਹੀਂ
ਹੋਰ
ਤੇ ਮੈਨੂੰ ਕਮਰ ਦਾ ਨਾਪ ਨਾ ਤੇ ਦੱਸ ਦੀ ਕਿੰਨਾ, ਠੀਕ ਹੈ?
ਆਹ ਚੁੱਭਦੇ ਹੀ ਆ ਜਿਹੜਾ ਆਹ ਹਨਾ, ਆਹੋ ਆਹ
ਚਲੋ ਇਹ ਲੈ ਲਓ। ਹੂੰ।
16.5।
ਆਹ ਚੁੱਭਦਾ ਆਵੇ ਹਨਾ।
ਹੂੰ।
ਠੀਕ ਹੈ, ਤੇ ਬਾਰਡਰ ਕਮਰ ਤੋਂ ਹੀ ਬਣਾਵਾਂਗੀ ਨਾ ਫਿਰ।
ਆਹ ਕਿੱਦਾਂ? ਆਹ ਠੀਕ ਹੈ, ਉਹ ਚੁੱਭਦਾ ਹੈ।
ਆਇਆ ਸੀ ਜਿੰਨਾ ਕਢਾਈ ਵਾਲਾ ਨਾ, ਉਹਦੇ ਵਿੱਚ ਮਿਲੇਗਾ ਤੁਹਾਨੂੰ।
ਟਾਵਲ ਉਹ ਵਾਲਾ ਕੈਂਸਲ ਕਰਾਤਾ ਵਾ। ਆਹ ਜ਼ਿਆਦਾ ਵਧੀਆ ਲੱਗਾ, ਸੌਫਟ ਹੈ ਜ਼ਿਆਦਾ ਉਹਦੇ ਨਾਲ, ਦੇਖਣ 'ਚ ਪਤਾ ਲੱਗਦਾ ਨਾ।
ਹੋਰ ਕੋਈ ਵੀ ਨਹੀਂ ਹੈਗਾ ਜੀ?
ਨਾਲ ਕੈਪਰੀ ਸੂਟ ਹੀ ਆਉਣੇ ਫਿਰ ਉਹ ਕੱਢਦਾ
ਆਹ ਸੌਫਟ ਆ, ਥੋੜਾ ਹਾਰਡ ਆ, ਨਾਲੇ ਕਲਰ ਠੀਕ ਹੈ।
ਉਹ ਕੱਢ ਦੋ। ਹਾਂਜੀ।
ਵਾਧੂ ਘੱਟ ਫਿਰ ਮੈਂ ਦੇਖ ਲਾਂਗੀ, ਵਾਧੂ ਫਿਰ ਮੁੜ ਕੇ ਨਾ
ਜਾ ਲੈ ਜਾ।
ਹੁਣ ਦੇਖਣ ਲੱਗੇ ਕਿਰਨ ਦੀਦੀ ਵਾਸਤੇ ਸੂਟ।
ਇੱਕ ਗੋਲਾ ਹੋਰ ਮੇਰਾ ਕੋਲ ਲੈ ਕੇ ਹੋਰ ਕੇ ਜਾਣਾ। ਵਾਈਟ ਹੋਣਾ। ਵਾਈਟ ਨਹੀਂ ਚਾਹੀਦਾ ਮੈਨੂੰ, ਇਹ ਚਾਹੀਦਾ ਵਾ।
ਹੂੰ ਹਾਂ, ਕਿਹੜੀ ਵਾਲੀ?
ਉਹ ਕਿਹੜੀ ਫਰੋਕ ਹੈ ਚਾਚੀ?
ਨਾ ਵੇਖਿਆ ਮੇਰੇ ਕੋਲ।
ਉਹ ਉੱਪਰ
ਆਹ ਨੀ ਕਢਾਈ ਵਾਲੀ ਨਾਲ ਵਾਈਟ ਦੁਪੱਟਾ ਦੇ ਦੇਣਾ ਨੇ,
ਦਿਖਾ ਦਿਖਾਓ, ਨਾਲ ਦੁਪੱਟਾ ਵੀ ਹੈ?
ਵਾਈਟ ਦੁਪੱਟਾ ਦਾ।
ਵਾਈਟ ਹੈ, ਅੱਛਾ ਅੱਛਾ।
ਨਹੀਂ ਨਹੀਂ, ਉਹ ਤਾਂ ਕਲਰ ਵੀ ਹੋ ਜਾਊਗਾ। ਸੋਹਣਾ ਹੈ ਨਾ।
ਹੂੰ।
ਸਿੰਪਲ ਵੀ ਕਲਰ ਵੀ ਸੋਹਣਾ। ਹਾਂ, ਸੋਹਣਾ।
ਸੋਹਣਾ ਨਾ
ਜਿਹਦਾ ਰੰਗ ਤਿੰਨ ਮਿਲ ਜਾਣਗੇ, ਇੱਕ ਗਾਜਰੀ ਹੈਗਾ ਜੀ, ਇੱਕ ਬਰਾਊਨ ਜੇ, ਇੱਕ ਸ਼ੈਲ ਸ਼ੇਡ ਹੋਰ ਹੋਏਗੀ।
ਇਹ 'ਚ ਕਲਰ ਤਿੰਨ ਹੈਗੇ ਜੀ।
ਇਹ ਉਹਨੂੰ ਸਾਈਡ ਤੇ ਰੱਖ ਲਓ ਥੋੜਾ
ਇੱਕ ਆ ਪਰਪਲ ਆ।
ਕਿਰਨ ਦੀਦੀ ਵਾਸਤੇ ਦੇਖਣ ਦੇ ਹੁਣ।
ਕਿਹੜਾ? ਆਹ ਪਰਪਲ।
ਠੀਕ ਹੈ, ਹਾਂਜੀ।
ਪਰਪਲ ਹੈਗਾ।
ਹੂੰ।
ਹੂੰ।
ਸਹੀ ਨਹੀਂ ਆ? ਸਹੀ ਤਾਂ ਹੈਗਾ ਆ।
ਸਾਈਜ਼ ਕਿਹੜਾ ਹੈ ਚਾਚੀ?
ਕਿਹੜਾ? ਸਾਈਜ਼ XXL। ਜੇ ਕਰਨਾ ਹੋਵੇਗਾ ਸੀਨ ਮਾਰ ਸਕਦੇ ਹੋ।
ਮੈਂ ਤਾਂ ਆਖਿਆ ਉੱਠ ਖਲੋਤੀ ਹੋਣੀ ਹੈ ਭਲਵਾਨ ਸਾਡਾ, ਤੇ ਭਲਵਾਨ ਇਹਦਾ ਸੁੱਤਾ ਹੀ ਲੈ ਘੋੜੇ ਵੇਚ ਕੇ, ਤੇ ਆ ਵੀ ਲੱਗੇ ਭਲਵਾਨ ਘੋੜੇ ਵੇਚ ਕੇ ਸੁੱਤਾ ਹੀ। ਲੈ ਵੀ ਮਿੱਤਰਾ, ਲੈ ਆਂਦਾ ਸਮਾਨ ਹੈਂ ਡੈਡੀ, ਉਹ ਉਹਦੇ ਵਾਸਤੇ, ਹਰਫਤਿਹ ਵਾਸਤੇ,
ਡੱਬੇ ਉਹ ਤੋਂ ਫਿਰ ਖਾਲੀ ਕਰਨੀ ਆਪਣੀ।
ਤੇ ਕਿਰਨ ਦੀਦੀ ਵਾਸਤੇ ਸੂਟ ਲਿਆਂਦਾ ਇੱਕ, ਤੇ ਭਾਜੀ ਵਾਸਤੇ ਹੈਗਾ ਆ ਘਰੇ ਹੀ।
ਹਾਂ, ਤੋਲੀਆ ਲਿਆਉਣਾ।
ਵਧੀਆ ਸੌਫਟ ਹੈ।
ਠੀਕ ਹੈ, ਕਿਉਂਕਿ ਦੋ ਕਲਰ ਪਹਿਲਾਂ ਉਹਦੇ ਕੋਲ ਹੈਗੇ ਸੀ, ਉਹ ਵਾਲੇ ਤੇ ਕੁਝ ਅਲੱਗ ਜਿਹਾ ਲਿਆਂਦਾ ਉਹ ਵਾਲਾ ਕਲਰ। ਨਹੀਂ, ਆ ਸੋਹਣਾ ਹੈਗਾ ਡੈਡੀ ਜੀ, ਅਗਲੇ ਸਾਲ ਮੈਂ ਕਿਹਾ ਪਾ ਲੂਗਾ। ਬਹੁਤ ਸੋਹਣਾ ਮੈਨੂੰ ਲੱਗਾ। ਵੇਖੋ ਤਾਂ ਸਹੀ ਇੱਕ ਮਿੰਟ, ਤੁਸੀਂ ਰੋਜ਼ਾ ਖੋਲ ਕੇ ਆ ਵੇਖਿਓ ਹੁਣ, ਤੁਸੀਂ ਵੀ ਆਖਣਾ ਬਹੁਤ ਵਧੀਆ। ਵੇਖ ਨਿੱਕਰ ਵਿਖਾ ਨਾਲ ਭਾਈ, ਕਿਉਂ ਹੈ ਕਿ ਨਹੀਂ ਹੈ?
ਇਹੋ ਜਿਹਾ ਤੁਹਾਨੂੰ ਕਿਹਾ ਸੀ ਨਿੱਕਰ ਸੂਟ ਲਿਆਉਣਾ, ਤੁਸੀਂ ਮੰਨੇ ਹੀ ਨਹੀਂ।
ਉਦਾਂ ਹੈ ਕਿ ਨਹੀਂ ਵਧੀਆ?
ਪਾ ਲੈ।
ਮੈਂ ਵੀ ਬਲੈਕ ਦਾ ਲਿਆਂਦਾ।
ਇੱਕ ਇੱਕ ਲੈਂਦਾ ਛੋਟਾ, ਪਤਾ ਕਿ ਮੈਂ ਕਿਹਾ ਚੱਲ ਪੈ ਜੂਗਾ, ਇੱਕ ਅੱਧਾ ਸੂਟ ਪਾਵੇ ਤੇ ਸਹੀ। ਪੰਜ ਕੱਪੜੇ ਕੀਤੇ ਪੂਰੇ। ਮੰਮੀ ਨੇ ਵਾਸੀਆਂ ਵੰਡੀਆਂ, ਮੰਮੀ ਨੂੰ ਨੀਂਦ ਆ ਗਈ ਲੱਗਦਾ, ਨੀਂਦ ਆਉਣੀ। ਕਰੇਲੇ ਲਿਆਂਦੇ ਆਪ ਹੀ, ਦਿਲ ਬੜਾ ਕਰਨ ਡਿਆ, ਮੈਂ ਕੱਲ ਬਣਾਵਾਂਗੇ। ਇੱਕ ਕਿਰਨ ਦੀ ਦਾ ਲਿਆਂਦਾ ਸੂਟ, ਉਹ ਵੀ ਵੇਖ ਲਓ, ਕਲਰ ਠੀਕ ਹੈ। ਫਰੋਕ ਲਿਆਂਦੇ, ਇਹਨੇ ਪਸੰਦ ਕੀਤਾ, ਕਹਿੰਦੀ ਠੀਕ ਆ। ਉਹ ਕਹਿੰਦੇ ਵੀ ਜੇ ਨਾਮ ਵੀ ਪਸੰਦ ਆਊਗਾ ਨਾ ਤੇ ਚੇਂਜ ਕਰਾ ਸਕਦੇ ਹੋ, ਚੇਂਜ ਕਰਾ ਸਕਦੇ ਆ। ਠੀਕ ਹੈ। ਅੱਜ ਮੈਚ ਆਉਣ ਡਿਆ ਇੰਡੀਆ ਦੇ, ਡੈਡੀ ਤੇ ਮੈਚ ਦੇਖਣ ਡੇ ਨੇ ਤੇ ਮੈਂ ਲੱਗਾ ਆ ਬਣਾਉਣ ਪਕੌੜੇ। ਅਸਲ ਦੇ ਵਿੱਚ ਨਾ ਇਹ ਪਕੌੜੇ ਥੋੜ੍ਹੇ ਯੂਨੀਕ ਜਿਹੇ ਹੋਣ, ਕਿਉਂਕਿ ਮੰਮੀ ਹੁਣਾਂ ਨੂੰ ਜਾਚ ਨਹੀਂ ਇਹ, ਤੇ ਇਹ ਮੈਂ ਬਣਾਉਣੇ ਆ। ਆਹ ਬ੍ਰੈਡ ਕਰਮ ਜੀ ਲੈ ਕੇ ਆਇਆ, ਆਹ ਬ੍ਰੈਡ ਲੈ ਕੇ ਆਇਆ, ਫਿਰ ਆਹ ਵਾਲੀ, ਤੇ ਉਸ ਤੋਂ ਬਾਅਦ ਜੇ ਚੀਜ਼ ਵਾਲੇ ਪਕੌੜੇ ਬਣਨੇ ਆ, ਉਹ ਚੀਜ਼ ਲੈ ਕੇ ਆਇਆ ਮੈਂ। ਹੋਰ ਕਿਹੜਾ ਸਮਾਨ ਆ ਇਹਦੇ ਵਿੱਚ? ਇੱਕ ਟਾਫੀ ਵੀ ਲੈ ਉਹਨਾਂ ਨੇ ਦਿੱਤੀ, ਗੁੜੀਆ ਖਾ ਲੂਗੀ ਮੇਰੀ।
ਅੱਜ ਨਵੀਂ ਰੈਸਪੀ ਤਿਆਰ ਕਰਨ ਲੱਗੇ ਆ, ਦੇਖੋ ਹੁਣ ਤਿਆਰ ਕਰ ਦੋ।
ਤਿਆਰੀ ਕਰਨੀ ਗਏ ਗੋਪੀ, ਗੋਪੀ ਕੋਲੋਂ ਸਿੱਖ ਗਿਆ, ਉਹਨੂੰ ਵੀ ਹੱਥ ਪੈ ਗਈ ਨਾ ਤਿਆਰ ਕਰਨ ਲੱਗੇ।
ਚਲੋ ਦੇਖਦੇ ਹਾਂ ਅੱਜ ਕਿਸ ਤਰ੍ਹਾਂ ਦੀ ਬਣਦੀ ਆ। ਉਹ ਤੇ ਨਹੀਂ ਜਿਸ ਤਰ੍ਹਾਂ ਪੀਜ਼ਾ ਬਣਦਾ ਉਸ 'ਚ।
ਚੀਜ਼ ਪਾਉਣੀ ਹੈ ਕਿ ਆਪਣਾ ਸਮਝ ਲਓ ਵੀ ਛੋਟੇ ਬ੍ਰੈਡ ਜਿਹੜੇ ਨੇ ਉਹ ਜਿਹੜੀ ਚੀਜ਼ ਉਹਦੇ ਵਾਂਗੂ ਬਣ ਜਾਣੀ ਹੈ, ਪੀਜ਼ੇ ਵਾਂਗੂ।
ਹਾਂ। ਹੂੰ। ਹੂੰ। ਚਲੋ ਕੋਈ ਨਹੀਂ, ਖਾ ਕੇ ਪਤਾ ਲੱਗੂ ਹੁਣ।
ਟਿੱਕੀ ਨਰਮ ਹੋ ਗਈ, ਧੁੱਪੇ ਲੱਗੀ ਰਹੀ ਨਾ ਮੇਰੀ ਸਕੂਟਰੀ।
ਐਕਟਿਵਾ ਤੇ ਗਏ?
ਹੂੰ, ਐਕਟਿਵਾ ਤੇ ਗਏ ਹੋਣਗੇ।
ਮੱਖਣ ਤੇ ਪਾਤਾ।
ਆ ਮੈਦਾ, ਉਹਨੇ ਵੇਸਣ ਪਾਇਆ ਕਿ ਮੈਦਾ ਪਾਇਆ?
ਮੈਦਾ।
ਅੱਛਾ, ਮੈਂ
ਹਾਏ, ਵੇਸਣ ਪਾਉਣ ਲੱਗੇ, ਜੇ ਮੈਂ ਨਾਲ ਨਾ ਲਾਗੇ ਹੁੰਦੀ ਨਾ, ਇਹਨਾਂ ਨੇ ਵੇਸਣ ਪਾ ਦੇਣਾ ਸੀ ਤੇ ਮੈਦਾ ਇਹਨਾਂ ਨੂੰ ਯਾਦ ਹੀ ਨਹੀਂ ਕਿ ਹੈਗਾ ਵਾ।
ਬੜਾ ਵਾ ਨਾ ਇਹਨਾਂ
ਹੂੰ।
ਮੈਦਾ ਪਾ ਲਿਆ ਆਪਾਂ ਹੁਣ। ਨਵੀਂ ਡਿਸ਼ ਲੱਗੇ ਨਾ, ਮੈਨੂੰ ਵੀ ਨਹੀਂ ਪਤਾ, ਮੁੰਡੇ ਨੇ ਵੀ ਨਹੀਂ ਦੱਸਿਆ ਮੈਂ ਨਾਂ ਕੀ ਹੈ। ਮੈਂ ਵੀ ਇੰਸਟਾਗ੍ਰਾਮ ਤੋਂ ਵੇਖ ਕੇ ਡਿਆ। ਕਹਿੰਦਾ ਥੋੜਾ ਜਿਹਾ ਇਹਨੂੰ ਲਾਲ ਕਰ ਲੈਣਾ ਹੈ।
ਉਹਨੂੰ ਟਿਕਣ ਤੇ ਦੋ, ਫੇਰ ਹੀ ਲਾ ਲੂਗਾ।
ਮੈਂ ਪਹਿਲਾਂ ਉਹ ਰਲ ਜੇ ਨਾ ਚੰਗੀ ਤਰ੍ਹਾਂ। ਬੜਾ ਹੈ
ਹਾਂ।
ਕਿ ਹੋਰ ਪਤਾ ਥੋੜਾ ਜਿਹਾ ਬੜਾ ਹਨਾ।
ਉਹਨੇ ਤੇ ਦੋ ਕੁ ਬਣਾਏ ਹੋਣੇ ਤੇ ਆਪਾਂ ਕਿੰਨੇ ਬਣਾਉਣੇ?
ਮੈਂ ਤਾਂ ਹੀ ਕਹਿਣਾ ਆਪਾਂ, ਮੈਂ ਤਾਂ ਹੀ ਥੋੜਾ ਜ਼ਿਆਦਾ ਪਾ ਲਿਆ। ਕਿ ਹੋਰ ਹੋਰ ਪਾ ਲਈਏ ਦੱਸ? ਬੜਾ ਵੈਸੇ ਯਾਰ, ਬੜਾ ਵਾ।
ਨਹੀਂ, ਠੀਕ ਆ। ਹੁਣ ਆਪਾਂ ਪਾਉਣ ਲੱਗੇ ਆ ਦੁੱਧ। ਥੋੜਾ ਜਿਹਾ ਹੀ ਪਾਉਣਾ।
ਥੋੜਾ ਥੋੜਾ ਕਹਿੰਦਾ ਹਲਾਈ ਜਾਣਾ ਨਾਲੋਂ ਨਾਲ।
ਪੌਣਾ ਪੌਣਾ। ਲੈ ਵੀ ਚੀਜ਼ ਵੀ ਪਾਤੀ ਹੈ ਇਹਦੇ ਚ, ਉਹ ਜਿਹੜਾ ਵਾ ਆਪਣਾ ਮਿਰਚਾਂ ਵਾਲਾ ਮਸਾਲਾ ਜਿਹਾ ਜਿਹੜਾ ਹੁੰਦਾ ਉਹ ਵੀ ਪਾਤਾ ਆ, ਨੋਰਮਲ ਮਸਾਲਾ ਪਾਤਾ। ਪੀਜ਼ੇ ਵਾਲਾ ਜਿਹੜਾ ਉਹ ਹੁੰਦੇ ਮਿਰਚ ਪੀਜ਼ੇ ਦੇ ਉੱਤੇ ਨਹੀਂ ਪਾਈ ਜਿਹੜੀ ਰੈੱਡ ਜਿਹੀ ਮਿਰਚ, ਉਹ ਵਾਲੀ, ਆਹ ਵਾਲੀਆਂ ਯਾਰ, ਇੱਕ ਆਹ ਪਾਈ ਹੈ ਤੇ ਇੱਕ ਆਹ ਪਾਈ, ਦੋਨੋਂ ਪਾਈਆਂ ਹੈ। ਠੀਕ ਆ, ਤੇ ਚੀਜ਼ ਪਾਤੀ ਹੈ, ਵਿੱਚ ਪਾਤੇ ਨੇ ਪਿਆਜ਼ ਆਹ ਵੇਖੋ ਕੱਟ ਕੇ ਨਾ ਵਿੱਚ ਪਿਆਜ਼ ਪਾਏ ਹੋਏ ਆ। ਬਸ ਹੁਣ ਇਸ ਤੋਂ ਬਾਅਦ ਪਕੌੜੇ ਤਿਆਰ ਕਰਨੇ ਆ। ਇਹ ਮਟੀਰੀਅਲ ਤਿਆਰ ਹੋ ਗਿਆ, ਰੈੱਡ ਚਿੱਲੀ ਫਲਿਕਸ ਜੋ ਵੀ ਹੈਗਾ, ਨੈਟਫਲਿਕਸ ਜਿਹੜਾ ਵੀ।
ਰੈੱਡ ਚਿੱਲੀ ਫਲੇਕਸ।
ਚੱਲ ਬਸ ਠੀਕ ਹੈ। ਆਹ ਵਾਲਾ ਮਟੀਰੀਅਲ ਜਿਹੜਾ ਨਹੀਂ ਉਹ ਬ੍ਰੈਡ ਨੂੰ ਐਵੇਂ ਫੇਹ ਕੇ ਨਾ ਤੇ ਉਹਦੇ ਵਿੱਚ ਫਿਰ ਆਹ ਵਾਲਾ ਭਰ ਕੇ ਉੱਤੋਂ ਦੀ ਬ੍ਰੈਡ ਵਾਲਾ ਦੂਸਰਾ ਬ੍ਰੈਡ ਜਿਹੜਾ ਬੰਦ ਕਰ ਦਈਦਾ ਹੈ। ਫਿਰ ਆਹ ਵਾਲਾ ਅਰਾਰੋਟ ਲਈਏ ਇੱਕ ਚਮਚ ਤੇ ਆਹ ਵਾਲਾ ਬ੍ਰੈਡ ਜਿਹੜੇ ਇਹ 'ਚ ਡਬੋ ਕੇ ਨਾ, ਪਹਿਲਾਂ ਡਬੋ ਕੇ ਉਸ ਤੋਂ ਬਾਅਦ ਆਹ ਜਿਹੜਾ ਬ੍ਰੈਡ ਕਰਮ ਕੇ ਕੀ ਕਹਿੰਦੇ ਇਹ ਲਾ ਕੇ ਮੁੜ ਕੇ ਉਹਦੇ 'ਚ ਰੱਖ ਦਈਦਾ, ਤਲੀ ਜਾਈਦਾ ਫਿਰ।
ਹੁਣ ਰੋਟੀ ਦਾ ਰਾਤ ਦਾ।
ਉਹ ਜਿਵੇਂ ਦੇ ਬਣੇ ਆ, ਕਰੋ ਚੈੱਕ। ਆਹ ਕਰੰਚੀ ਹੈ ਪੂਰੇ। ਦੇਖਿਆ ਕਿਉਂ? ਆਹ ਭਰ ਭਰ ਕੇ ਖਾਓ ਜੀ, ਭਰ ਭਰ ਕੇ। ਲੈ ਪਾਪਾ ਨੂੰ ਦੇ ਦੋ ਤੈਨੂੰ। ਇੱਧਰ ਫੜੀ ਇਹਨੂੰ ਜਰਾ, ਫੜੀ ਓਏ, ਫੜੀ ਫੜੀ, ਇੱਧਰ ਫੜੀ ਜਰਾ। ਲੈ ਕੇ ਦੌੜ ਗਈ ਆ, ਵੱਟਾ ਫੜਿਆ। ਇੱਧਰ ਲਿਆ, ਮੈਂ ਫੜੀ ਇਹਦੇ ਕੋਲ, ਇੱਕ ਮਿੰਟ ਫੜੀ ਜਰਾ, ਫੜੀ ਪਰਾਂ ਹੀ, ਪਰਾਂ ਫੜਾ, ਉਹ ਫੜੀ ਫੜੀ ਜਰਾ, ਫੜੀ ਫੜਾ ਵਟਾ ਵਟਾ ਫੜਾ ਵਟਾ ਫੜਾ ਵਟਾ।
ਚੱਲ ਚੱਲ ਚੱਲ, ਛੱਡੀ ਛੱਡੀ, ਚੱਲ ਛੱਡ ਛੱਡ। ਕੀ ਆ ਬਾਊ, ਕੀ ਹੱਥ 'ਚ ਕੀ ਆ? ਹੱਥ 'ਚ ਕੀ ਆ? ਕੀ ਆ?
ਫੜਾਈ ਓ, ਫੜਾਈ।
ਨਹੀਂ, ਚੱਲ ਕੀ ਕਾਕੇ ਨੇ ਕੀ ਫੜਿਆ ਸੀ? ਕਾਕੇ ਨੇ ਕੀ ਫੜਿਆ? ਦਿਖਾ ਮੈਨੂੰ, ਮੈਨੂੰ ਦਿਖਾ।
ਹੁਣ ਦਿੰਦੇ।
ਚੱਲ ਪੁੱਤ ਦੇ ਦੇ ਬਾਹਰ।
ਮੈਂ ਅੱਖਾਂ ਮੀਟੀਆਂ, ਮੇਰੇ ਹੱਥ ਤੇ ਰੱਖ ਦੇ, ਮੈਂ ਅੱਖਾਂ ਮੀਟ, ਮੇਰੇ ਹੱਥ ਤੇ ਰੱਖ ਦੇ, ਮੇਰੇ ਹੱਥ ਤੇ ਰੱਖ ਦੇ, ਮੈਂ ਅੱਖਾਂ ਮੀਟੀਆਂ।
ਲੈ ਪੁੱਤ ਦੇ ਦੇ ਮੈਨੂੰ ਦੇ ਦੇ। ਹੁਣ ਤੂੰ ਕਹਿ।
ਕਾਕੇ ਨੇ ਦੇ ਦਿੱਤਾ ਹੀ ਓਏ।
ਚੱਲ ਲਿਆ ਲਿਆ, ਦੇ ਦੋ ਮੈਨੂੰ ਦੇ ਦੋ।
ਮੇਰੇ।
ਆਹ ਕਿੱਦਾਂ ਦਾ ਵੱਟਾ?
ਆਹ ਪੌੜੀ ਨਾਲ ਖਰੇ ਫੜੀ ਨਾਲ ਨਹੀਂ, ਉੱਤੇ ਘਸਿਆ ਵਾ ਨਾ, ਪਾਣੀ ਪੈ ਪੈ ਕੇ ਉਹ ਘਸਿਆ ਵਾ।
ਚੂਸ ਲਿਆ ਉਹ ਹੋਰ ਕੀ ਅੱਧਾ।
ਇਹਨੇ ਤਾਂ ਇਹ ਨਹੀਂ ਪਾਇਆ ਹੈਗਾ।
ਫੜਾ ਫੜਾ। ਆਇਓ ਆਇਓ ਹਲੇ ਮੇਰਾ ਤੈਨੂੰ ਮੈਂ ਆ ਲੈ ਆ ਲੈ ਆ ਲੈ। ਆ ਕੱਲ੍ਹ ਜਿਹੜਾ ਸਮਾਨ ਲੈ ਕੇ ਆਈ ਉਹ ਮੰਮੀ ਨੂੰ ਵਿਖਾਇਆ ਨਹੀਂ, ਵਿਖਾ ਦਈਏ ਹੁਣ।
ਸੋਹਣੇ ਦੂਜੇ ਹਨਾ।
ਤਿੰਨ ਆ ਲਿਆਂਦੀ।
ਆਹੋ, ਚਲੋ ਆ ਵੀ ਵਧੀਆ।
ਵੱਟਾ ਕਿੱਥੇ ਹਰਗੁਣ?
ਪੱਤੀ ਪੁੱਤੀ ਪਾਉਣ ਨੂੰ ਨਿੱਕੇ ਤੇ।
ਜਾਂ ਫੜ ਕੇ ਲਿਆ ਬਾਹਰੋਂ, ਜਾਂ ਫੜ ਕੇ ਲਿਆ।
ਆ ਲਿਆਂਦੀ ਇੱਕ ਪੌਣੀ।
ਪੋਣੀ ਬੜੀ ਖਰਾਬ ਹੋ ਗਈ ਯਾਰ।
ਚੱਲ ਵਧੀਆ। ਆ ਇਹਦੀ ਚੀਜ਼।
ਆ ਇਹਨੂੰ ਫੜਾ ਦੇ ਹੁਣੇ।
ਇਹ ਕੀ?
ਇਹਦੇ ਚ
ਇਹਦੀਆਂ ਹੀ ਆ, ਫੜਾ ਦੇ ਇਹਨੂੰ।
ਰੰਗ ਵਾ?
ਨਹੀਂ,
ਕਲੇ ਵਾ ਸ਼ਾਇਦ।
ਰਬੜ ਜਿਹੀ ਹੁੰਦੀ ਆ।
ਅੱਛਾ।
ਇਹ ਵੈਸੇ ਮੈਂ ਲਿਆਂਦਾ ਸਮਾਨ ਸਮੂਨ ਮੇਕਅਪ।
ਅੱਛਾ।
ਮੇਕਅਪ ਦਾ।
ਅੱਛਾ।
ਬਾਹਰ ਨੂੰ ਆ ਜਾਂਦੇ ਸੀ ਖੋਲ ਕੇ ਖੋਲੀ ਭਲਾ।
ਲੈ ਖੋਲਦਾ, ਲਿਆ ਖੋਲਾਂ, ਲੈ ਖੋਲ ਕੇ ਦਵਾਂ।
ਜਾ।
ਕੀ ਕਰਾਂ, ਖੋਲਣਾ?
ਉਹਨਾਂ ਫੋਨ ਫੜੀ।
ਸਹੀ ਆ।
ਵਧੀਆ। ਕਿਹੜਾ ਸਮਾਨ ਪਾਉਣਾ?
ਇਹ ਕਲੇ ਆ ਤੇ ਕਹਿੰਦੀ ਖੋਲ ਕੇ ਦੇ ਮੈਨੂੰ।
ਮੇਕਅਪ ਦਾ।
ਹਾਂ।
ਇਹ ਨਹੀਂ ਖੁੱਲਣੀ, ਖੁੱਲੀ ਫਤਿਹ
ਵਧੀਆ।
ਉਹ ਬਾਬਾ ਜੀ ਕੋ ਖੋਲਣੀ ਖੋਲ
ਹੈ।
ਹਾਂ, ਤੇ ਜੇ ਇਹੋ ਜਿਹੀ ਲੂਣ ਦਾ ਵੀ ਬਣਾ ਲੇ ਬੰਦਾ।
ਉਹ ਆਹ ਕੀ ਕਰਦੀ?
ਮੈਂ ਵੀ ਲੂਣ ਦਾ ਵੀ ਸੋਚਣ ਦੀ ਹੁਣ,
ਹੈਂ?
ਨਹੀਂ,
ਪਰ ਇਹ ਵੀ ਇਹਦੇ ਚ ਫਿਰ ਤਿੰਨ ਚੀਜ਼ਾਂ ਹੀ ਪੈਣੀਆਂ ਵਾ।
ਇਹ ਨਹੀਂ, ਲੂਣ ਤੇ ਹਲਦੀ ਮਸਾਲਾ।
ਕਿ ਰੋਟੀ।
ਪੌਣੀ ਬੜੀ ਵਧੀਆ।
ਡੈਡੀ ਵੀ ਆ ਗਏ।
ਕਿਆ ਕਿਆ
ਹੁਣ ਉਹਨੇ ਵੀ ਕਰਨਾ ਉਦਾਂ, ਵੇਖੀ। ਲੈ, ਉਹ ਜੂਠੀ ਕਰਤੀ ਇਹਨੇ।
ਕਿਆ?
ਪੌਣੀ ਵਧੀਆ। ਪੌਣੀ ਸੋਹਣੀ ਆਈ ਆ।
ਇਹ ਉੱਥੇ ਗਏ 99
ਮੇਰੇ ਵੱਲ ਵੇਖ ਕੇ ਦੀਦੀ ਦਾ ਉੱਥੇ ਧਿਆਨ ਪੈ ਗਿਆ ਹੋਣਾ ਪੌਣੀਆਂ ਵੱਲ।
ਕੱਲ।
ਮੈਂ ਤੇ ਘੁਮਾਈ ਮੈਨੂੰ ਤੁਰਦੇ ਤੁਰਦੇ ਚੇਤਾ ਆਇਆ।
ਮੰਮੀ ਨੇ ਲੱਗਾ ਗਲੂਕੋਸ਼ ਘਰੇ ਲਾ ਗਿਆ, ਫਿਰ ਡਾਕਟਰ ਸਾਡੇ ਗੁਆਂਢ ਸੀਗਾ ਤੇ ਉਹਦੇ ਟੈਸਟ ਕਰਵਾਏ ਸੀ, ਮੰਮੀ ਨੂੰ ਆਈ ਇਨਫੈਕਸ਼ਨ। ਆ ਵੇਲਾ ਪੁੱਠੇ ਕੰਮ ਫੇਰ ਇਹਨੇ ਸਾਰੀ ਮੰਜੇ ਨਾਲ ਮਲਨੀ, ਹੁਣ ਗੋਲੀ ਜਿਹਾ ਦੇਤੀ ਨੂੰ ਖਾਣ ਨੂੰ ਟੋਫੀ।
ਤਾਂ ਚ ਨਾ ਨਿਕਾਲੇ।
ਜੇ ਨਗਾਲੀ ਨਾ ਇਹਨੇ ਗੋਲੀ, ਸਿਆਪਾ ਪੈ ਜਾਣਾ।
ਕੀ ਫੜਿਆ? ਓਏ ਆ ਨੰਗਾ ਲੈਣੀ ਇਹਨੇ, ਫੜ ਲਓ ਫੜ ਲਓ ਫੜ ਲਓ।
ਇਧਰ ਮੈਨੂੰ ਦੇ ਦੋ।
ਕੱਢ ਦੋ ਉਂਗਲੀ।
ਚਿੱਥ ਕੇ ਦੇ ਦੋ ਇਹਨੂੰ।
ਹੁਣ ਮੰਮੀ ਜੀ ਖਾਣ ਡੇ ਨੇ ਚੌਲ। ਇਧਰ ਮੈਚ ਚੱਲੀ ਜਾਣ ਡਿਆ, ਵੇਖੋ ਕਿੱਦਾਂ ਲਾਇਆ ਫੋਨ ਤੇ। ਬਾਕੀ ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਾਰੇ ਜਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।